ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਆ ਸਾਰੇ ਠੀਕ ਹੋਣਗੇ। ਸਵਾਗਤ ਹੈ, welcome ਹੈ, ਜੀ ਆਇਆਂ ਨੂੰ ਆਖਦੇ ਆ ਤੁਹਾਨੂੰ ਅੱਜ ਦੇ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਸਵੇਰ ਸਵੇਰ ਦਾ ਟਾਈਮ ਆ, ਆਪਾਂ ਆਏ ਆ ਖੇਤ। ਖੇਤ ਆਪਾਂ ਆਏ ਆ ਪੱਠੇ ਲੈਣ ਲਈ ਤੇ ਆਪਾਂ ਸੋਚਿਆ ਨਾਲ ਦੀ ਨਾਲ ਵਲੋਗ ਸਟਾਰਟ ਕਰ ਦਿੰਦੇ ਆ। ਤੇ ਵਲੋਗ ਆਪਾਂ ਬਹੁਤ ਹੀ ਦਿਨਾਂ ਬਾਅਦ ਸਟਾਰਟ ਕਰਨ ਲੱਗੇ ਆ, ਕਿਉਂਕਿ ਕੰਮ ਹੀ ਇੱਦਾਂ ਦੇ ਸੀ ਕਿ ਵੀਡੀਓ ਬਣਾ ਨਹੀਂ ਪਾਈ। ਤਾਂ ਇਸ ਕਰਕੇ ਕਾਫੀ ਦਿਨਾਂ ਤੋਂ ਬਾਅਦ ਅੱਜ ਆਪਾਂ ਨੂੰ ਟਾਈਮ ਮਿਲਿਆ ਹੈ, ਤੇ ਇਸ ਕਰਕੇ ਆਪਾਂ ਸੋਚਿਆ ਅੱਜ ਕਰਦੇ ਹਾਂ ਵਲੋਗ ਨਵਾਂ ਸਟਾਰਟ ਤੇ ਦੇਖਦੇ ਹਾਂ ਅੱਜ ਦਾ ਦਿਨ ਤੇ ਅੱਜ ਦੇ ਕੰਮ ਕਾਰ। ਤੇ ਵੀਡੀਓ ਨਾਲ ਐਂਡ ਤੱਕ ਜੁੜੇ ਰਹਿਣਾ। ਇਹ ਆਪਾਂ ਪੱਠੇ ਬੀਜੇ ਸੀ, ਜਿੱਥੇ ਆਪਾਂ ਨੇ ਪਹਿਲਾਂ ਸਰ੍ਹੋਂ ਬੀਜੀ ਰੱਖੀ ਸੀ ਤੇ ਸਰ੍ਹੋਂ ਜਦੋਂ ਹੀ ਪੱਕੀ, ਪੱਕਣ ਤੋਂ ਬਾਅਦ ਆਪਾਂ ਵੱਢੀ, ਵੱਢਣ ਤੋਂ ਬਾਅਦ ਆਪਾਂ ਰੰਬੇ ਤੇ ਕੱਢ ਕੇ ਤੇ ਘਰੇ ਲੈ ਗਏ ਸੀ ਤੇ ਕੁਝ ਕੁ ਦਿਨਾਂ ਬਾਅਦ ਹੀ ਆਪਾਂ ਨੇ ਪੱਠੇ ਬੀਜ ਦਿੱਤੇ ਸੀ। ਪੱਠੇ ਬੀਜੇ ਨੂੰ ਦਿਨ ਹੋ ਗਏ ਕਾਫੀ, ਤਾਂ ਪੱਠੇ ਅਜੇ ਛੋਟੇ ਆ। ਛੋਟੇ ਹੋਣ ਦਾ ਕਾਰਨ ਇਹ ਆ ਕਿਉਂਕਿ ਇਹਨੂੰ ਪਾਣੀ ਬਹੁਤ ਘੱਟ ਲੱਗਦਾ ਆ। ਆਪਣੀ ਮੋਟਰ ਦਾ ਪਾਣੀ ਇੱਥੋਂ ਤੱਕ ਪਹੁੰਚਦਾ ਨਹੀਂ, ਤਾਂ ਇਸ ਕਰਕੇ ਆਪਾਂ ਨੂੰ ਗੁਆਂਢੀ ਕੋਲੋਂ ਪਾਣੀ ਲੈਣਾ ਪੈਂਦਾ ਆ ਤੇ ਗੁਆਂਢੀ ਪਾਣੀ ਦਿੰਦਾ ਆ ਆਪਦੀ ਮਰਜ਼ੀ ਨਾਲ, ਤੇ ਉਸ ਕਰਕੇ ਪਾਣੀ ਘੱਟ ਲੱਗਦਾ ਆ ਤੇ ਘੱਟ ਲੱਗਣ ਕਰਕੇ ਪੱਠੇ ਪੂਰੇ ਚੱਲ ਨਹੀਂ ਰਹੇ ਤੇ ਇਸ ਕਰਕੇ ਪੱਠੇ ਨਿੱਕੇ ਆ। ਬਾਕੀ ਹੁਣ ਆਪਾਂ ਪੱਠੇ ਵੱਢ ਕੇ ਘਰੇ ਲਿਜਾ ਕੇ ਤੇ ਉਸ ਤੋਂ ਬਾਅਦ ਅਗਲੇ ਕੰਮ ਕਾਰ ਦੇਖਾਂਗੇ। ਤੇ ਤੁਸੀਂ ਵੀਡੀਓ ਨਾਲ ਐਂਡ ਤੱਕ ਜੁੜੇ ਰਹਿਣਾ। ਤੇ ਆਜੋ ਦੇਖਦੇ ਹਾਂ ਅੱਜ ਦਾ ਦਿਨ ਕਿੱਦਾਂ ਦਾ ਗੁਜ਼ਰਦਾ ਹੈ। ਲਓ ਜੀ, ਪੱਠੇ ਆਪਾਂ ਵੱਢ ਲਏ ਆ। ਪੱਠੇ ਬਿਲਕੁਲ ਛੋਟੇ ਸੀਗੇ। ਜਿੰਨੇ ਜਿੰਨੇ ਪੱਠੇ ਆਪਣੇ ਸੀ, ਲੋਕਾਂ ਦੇ ਏਡੀ ਏਡੀ ਬਰਸੇਮ ਹੁੰਦੀ ਹੈ ਕਈਆਂ ਦੀ, ਤੇ ਇਸ ਕਰਕੇ ਟਾਈਮ ਲੱਗ ਗਿਆ ਕਾਫੀ। ਦੂਸਰਾ ਜਗ੍ਹਾ ਵੀ ਗਿੱਲੀ ਸੀ ਕਿਉਂਕਿ ਦੋ ਦਿਨ ਹੋ ਗਏ ਆ ਹਲੇ ਪਾਣੀ ਲੱਗਿਆ ਨੂੰ। ਤੇ ਇੱਕ ਪੰਡ ਪੱਠਿਆਂ ਦੀ ਵੱਢੀ ਗਈ ਆ, ਜਿਹਦੇ ਨਾਲ ਮੱਝਾਂ ਦਾ ਥੋੜ੍ਹਾ ਬਹੁਤਾ ਗੁਜ਼ਾਰਾ ਹੋ ਜਾਏਗਾ, ਕਿਉਂਕਿ ਕੱਲ੍ਹ ਪੱਠੇ ਪਏ ਨਹੀਂ, ਕੱਲ੍ਹ ਆਪਾਂ ਨੂੰ ਜਾਣਾ ਪੈ ਗਿਆ ਸੀ ਡੈਥ ਤੇ, ਤੇ ਇਸ ਕਰਕੇ ਕੱਲ੍ਹ ਪੱਠੇ ਵੱਢ ਨਹੀਂ ਪਾਏ। ਤੇ ਸੁਬ੍ਹਾ ਸੁਬ੍ਹਾ ਆਪਾਂ ਨੂੰ ਫਿਰ ਆਉਣਾ ਪਿਆ ਖੇਤ, ਇਸ ਕਰਕੇ ਹੁਣ ਪੱਠੇ ਵੱਢੇ ਆ। ਤੇ ਪੱਠੇ ਅੱਜ ਆਪਾਂ ਆਪਣੇ ਸਕੂਟਰ ਤੇ ਲੈਣ ਆਏ ਆ, ਕਿਉਂਕਿ ਜੋ ਆਪਣਾ ਮੋਟਰਸਾਈਕਲ ਵਾਲੀ ਟਰਾਲੀ ਆ ਤੇ ਮੋਟਰਸਾਈਕਲ ਘਰ ਹੈ ਨਹੀਂਗਾ, ਇਸ ਕਰਕੇ ਇਹਦੇ ਤੇ ਆਉਣਾ ਪਿਆ ਆ। ਤੇ ਹੁਣ ਲੈ ਕੇ ਚੱਲਦੇ ਆ ਪੱਠੇ ਘਰੇ ਤੇ ਬਾਕੀ ਤਾਂ ਦੇਖਦੇ ਆ ਫਿਰ। ਪੱਠੇ ਲੈ ਕੇ ਆਪਾਂ ਹਵੇਲੀ 'ਚ ਪਹੁੰਚ ਆਏ ਸੀ। ਪੱਠੇ ਕੁਤਰ ਕੇ ਤੇ ਮੱਝਾਂ ਅੱਗੇ ਸਿੱਟ ਵੀ ਦਿੱਤੇ ਆ, ਕਿਉਂਕਿ ਪੱਠੇ ਕੱਲ੍ਹ ਵੀ ਨਹੀਂ ਪਏ ਮੱਝਾਂ ਨੂੰ ਤੇ ਸਵੇਰ ਵੀ ਹੁਣ ਲੇਟ ਹੋ ਗਿਆ ਆ। ਤੇ ਇਸ ਕਰਕੇ ਆਉਣ ਸਾਰ ਹੀ ਆਪਾਂ ਪਹਿਲਾਂ ਪੱਠੇ ਕੁਤਰ ਕੇ, ਉਸ ਤੋਂ ਬਾਅਦ ਖੁਰਲੀਆਂ 'ਚ ਸਿੱਟ ਕੇ ਤੇ ਹੁਣ ਇੱਕ ਵਾਰ ਪੱਠਿਆਂ ਵਾਲੇ ਕੰਮ ਤੋਂ ਹੋ ਗਏ ਫਰੀ ਤੇ ਖਾ ਰਹੀਆਂ ਮੱਝਾਂ ਆਪਣੀਆਂ ਪੱਠੇ, ਕਿਉਂਕਿ ਪੱਠੇ ਆਪਾਂ ਲੋੜ ਅਨੁਸਾਰ ਲੈ ਕੇ ਆਏ ਸੀ, ਕਿਉਂਕਿ ਪੱਠੇ ਛੋਟੇ ਸੀ, ਤਾਂ ਇਸ ਕਰਕੇ ਕੁਝ ਹੁਣ ਪਾ ਤੇ ਤੇ ਕੁਝ ਪੈ ਜਾਣਗੇ ਸ਼ਾਮ ਨੂੰ। ਤੇ ਉਸ ਤੋਂ ਬਾਅਦ ਅਗਲਾ ਦੇਖਾਂਗੇ ਕੰਮ। ਇੱਧਰ ਸਾਡਾ ਕਾਕੂ ਕੀ ਲੈਂਦਾ ਬੇਟਾ? ਬੋਲੋ, ਕੀ ਲੈਣਾ? ਪਹਿਲਾਂ ਸਤਿ ਸ੍ਰੀ ਅਕਾਲ ਬੋਲੋ ਸਾਰਿਆਂ ਨੂੰ, ਬੋਲੋ। ਬੱਚਾ ਬਹੁਤ ਖਰਾਬ ਹੈ, ਕਿਉਂਕਿ ਜਦੋਂ ਇਹਨੂੰ ਫੋਨ ਦੇਖ ਪੈਂਦਾ ਤਾਂ ਫਿਰ ਇਹ ਭੁੱਲ ਜਾਂਦਾ ਸਤਿ ਸ਼੍ਰੀ ਅਕਾਲ ਬੁਲਾਉਣਾ। ਉੱਦਾਂ ਹੀ ਵਧੀਆ ਬੁਲਾਉਂਦਾ ਸਤਿ ਸ਼੍ਰੀ ਅਕਾਲ। ਤੇ ਹੁਣ ਇਹਨੇ ਲੈਣਾ ਹੈ ਫੋਨ। ਫੋਨ ਲੈਣ ਕਰਕੇ ਇਹ ਪੈ ਰਿਹਾ ਹੈ ਕਾਹਲਾ। ਤੇ ਫੋਨ ਲੈ ਕੇ ਕਹਿੰਦਾ ਹੈ ਕਿ ਵੀਡੀਓ ਇਸ ਤੋਂ ਬਾਅਦ ਬਣਾਉਣੀ ਆ ਮੈਂ। ਤੇ ਚਲੋ ਆਪਾਂ ਫੋਨ ਹੁਣ ਦੇਣ ਲੱਗੇ ਆਂ ਇਹਨੂੰ ਤੇ ਅਗਲਾ ਕੰਮ ਆਪਾਂ ਬਾਅਦ ਚ ਦੇਖਾਂਗੇ। ਲਓ ਜੀ, ਸਵੇਰ ਦੇ ਟਾਈਮ ਤੋਂ ਬਾਅਦ ਪੱਠੇ ਪੁੱਠੇ ਆਪਾਂ ਲਿਜਾ ਕੇ ਮੱਝਾਂ ਮੁੱਝਾਂ ਨੂੰ ਪਾ ਕੇ ਤੇ ਦੁਪਹਿਰ ਦੇ ਟਾਈਮ ਆਪਾਂ ਕਿਤੇ ਫੀਲਡ 'ਚ ਗਏ ਸੀ, ਆਪਦਾ ਜੋ ਰੂਟੀਨ ਦਾ ਕੰਮ ਆ ਉਹਦੇ ਵਿੱਚ, ਤੇ ਉਹ ਆਪਾਂ ਵੀਡੀਓ ਨਹੀਂ ਬਣਾ ਪਾਏ ਕਿਉਂਕਿ ਫੀਲਡ ਆਪਣੀ ਕੁਝ ਪ੍ਰੋਫੈਸ਼ਨਲ ਲੋਕਾਂ ਨਾਲ ਸੀਗੀ, ਇਸ ਕਰਕੇ ਵੀਡੀਓ ਨਹੀਂ ਬਣਾਈ। ਤੇ ਵੇਲਾ ਹੋ ਗਿਆ ਸ਼ਾਮ ਦਾ ਤੇ ਸ਼ਾਮ ਨੂੰ ਆ ਗਏ ਆਪਾਂ ਖੇਤ। ਤੇ ਖੇਤ ਆਪਾਂ ਇੱਧਰ ਮੋਟਰ ਪਿੱਛੇ ਤੁਹਾਨੂੰ ਨਜ਼ਰ ਆਉਂਦੀ ਹੋਣੀ ਆ ਤੇ ਵਿਊ ਵੀ ਅੱਜ ਬਹੁਤ ਹੀ ਵਧੀਆ ਨਜ਼ਰ ਆ ਰਿਹਾ ਆ। ਤੇ ਖੇਤ ਆਪਾਂ ਇਹ ਪੱਠਿਆਂ ਵਾਲੇ ਆ ਗਏ ਆ, ਜਿੱਥੇ ਆਪਾਂ ਅਕਸਰ ਹੀ ਆ ਕੇ ਪੱਠੇ ਵੱਢਦੇ ਆ ਤੇ ਘਰੇ ਲੈ ਕੇ ਜਾਂਦੇ ਆ। ਤੇ ਇਸ ਖੇਤ ਵੀ ਆਪਾਂ ਨੂੰ ਦਿਨ ਕਾਫੀ ਹੋ ਗਏ ਆਇਆਂ ਨੂੰ, ਲਗਭਗ ਲਗਭਗ ਅੱਜ ਹੋ ਗਿਆ ਵਾਰ ਵੀਰ ਤੇ ਅੱਠ ਤੋਂ ਲੈ ਕੇ ਨੌਂ ਦਿਨ ਬਾਅਦ ਆਪਾਂ ਖੇਤ ਪਹੁੰਚੇ ਆ। ਤੇ ਬਹੁਤ ਕੁਝ ਬਦਲ ਚੁੱਕਿਆ। ਬਦਲਣ ਦਾ ਮਤਲਬ ਪੱਠੇ ਨਜ਼ਰ ਆਉਂਦੇ ਹੋਣੇ ਆ ਤੁਹਾਨੂੰ। ਪੱਠੇ ਐਨ ਬਿਲਕੁਲ ਛੋਟੇ ਛੋਟੇ ਸੀਗੇ ਤੇ ਅੱਜ ਬਹੁਤ ਵਧੀਆ ਹੋ ਗਿਆ। ਤੇ ਹੁਣ ਇਹਨੂੰ ਇੱਕ ਦੋ ਸਪਰੇਆਂ ਕਰਦੇ ਆ ਤੇ ਇਹਨਾਂ ਦਿਨਾਂ ਦੇ ਵਿੱਚ ਹੀ ਆ ਜਾਣਾ ਆ। ਤੇ ਪਨੀਰੀ ਬੀਜੀ ਸੀ ਆਪਾਂ ਜਿਹੜੀ, ਉਹ ਦੇਖਦੇ ਹਾਂ ਚੱਲ ਕੇ, ਕਿਉਂਕਿ ਇਸ ਤੋਂ ਪਹਿਲਾਂ ਆਪਾਂ ਖੇਤ ਆਏ ਸੀ ਜਿਸ ਦਿਨ ਆਪਾਂ ਪਨੀਰੀ ਬੀਜੀ ਸੀ, ਤੇ ਉਸ ਤੋਂ ਬਾਅਦ ਅੱਜ ਆਏ ਹਾਂ ਤੇ ਪਨੀਰੀ ਨੇ ਵੀ ਫੋਟ ਵਧੀਆ ਕਰ ਲਈ ਆ। ਇਹ ਪਨੀਰੀ ਬੀਜੀ ਆ ਆਪਣੇ ਗੁਆਂਢੀ, ਜਿਨ੍ਹਾਂ ਨੇ ਇੱਥੇ ਆਪਣੇ ਨਾਲ ਹੀ ਜ਼ਮੀਨ ਨਵੀਂ ਖਰੀਦੀ ਆ। ਨਵੀਂ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਪਹਿਲਾਂ ਸੀਗੇ ਇਹ ਜ਼ਮੀਨ ਇਹ ਜ਼ਮੀਨ ਸੀਗੀ ਆਪਣੇ ਪਿੰਡ ਦੇ ਲੋਕਾਂ ਕੋਲ ਹੀ, ਤੇ ਕਿਸੇ ਕਾਰਨਾਂ ਕਰਕੇ ਉਹਨਾਂ ਨੂੰ ਜ਼ਮੀਨ ਵੇਚਣੀ ਪਈ ਸੀ। ਤੇ ਜ਼ਮੀਨ ਇਹ ਕਾਫੀ ਟਾਈਮ ਤੋਂ ਵੇਚਣ ਦੀ ਤਿਆਰੀ 'ਚ ਸੀ, ਪਰ ਗਾਹਕ ਨਹੀਂ ਲੱਗਿਆ ਸੀ। ਗਾਹਕ ਇਸ ਕਰਕੇ ਨਹੀਂ ਲੱਗਿਆ ਸੀ ਕਿਉਂਕਿ ਇੱਕ ਕਿੱਲਾ ਇਹਦਾ ਇਹ ਆ ਤੇ ਇੱਕ ਉਹ ਸਾਹਮਣੇ ਵਾਹੀ ਹੋਈ ਤੁਹਾਨੂੰ ਨਜ਼ਰ ਆਉਂਦੀ ਹੋਣੀ ਆ। ਦੋ ਕਿੱਲੇ ਜ਼ਮੀਨ ਆ ਤੇ ਦੋਨੋਂ ਕਿੱਲਾਂ ਦੀ ਆਪਸ ਵਿੱਚ ਗੁੱਠਾਂ ਮਿਲਦੀਆਂ ਆ ਤੇ ਸਾਹਮਣੇ ਦੋ ਕਿੱਲੇ ਆਪਣੇ ਨੂੰ ਕਵਰ ਕਰਦੇ ਆ। ਤੇ ਵਿਚਕਾਰ ਦੀ ਗੱਲ ਕਰਦੀ ਏ, ਇਹ ਜ਼ਮੀਨ ਇਸ ਕਿੱਲੇ ਨੂੰ ਕਵਰ ਕਰਦੀ ਆ, ਉਹ ਸਾਹਮਣੇ ਕਿੱਲਾ ਆ ਇਹਨੂੰ ਕਵਰ ਕਰਦਾ, ਉਹ ਵੀ ਆਪਣੇ ਕੋਲ ਆ। ਇੱਧਰ ਪੱਠਿਆਂ ਵਾਲਾ ਇਹ ਕਿੱਲਾ ਹੋ ਗਿਆ, ਇਹ ਵੀ ਇਹਨੂੰ ਕਵਰ ਕਰਦਾ ਆ। ਤੇ ਕੋਈ ਰਸਤਾ ਹੈ ਨਹੀਂਗਾ ਇਹਨੂੰ। ਅਗਲੇ ਕਿੱਲੇ ਨੂੰ ਆਪਣੀਆਂ ਤਿੰਨੋਂ ਤਰਫਾਂ ਕਵਰ ਕਰਦੀਆਂ ਉਸ ਕਿੱਲੇ ਨੂੰ ਵੀ, ਤੇ ਇੱਕ ਸਾਈਡ ਤੋਂ ਕਿਸੇ ਹੋਰ ਘਰ ਦੀ ਜ਼ਮੀਨ ਆ, ਤੇ ਜਿਸ ਦੇ ਕਰਕੇ ਇਹਨਾਂ ਕੋਲ ਰਾਹ ਨਹੀਂ ਸੀ, ਜਿਹਦੇ ਕਰਕੇ ਜੋ ਵੀ ਕੋਈ ਜ਼ਿਮੀਂਦਾਰ ਆਉਂਦੇ ਸੀ ਉਹ ਰਾਹ ਦੇਖਦੇ ਸੀ ਕਿ ਸਿੱਧਾ ਰਾਹ ਲੱਗਦਾ ਹੋਵੇ। ਤਾਂ ਜ਼ਮੀਨ ਕਾਫੀ ਸਾਲਾਂ ਤੋਂ ਇਵੇਂ ਪਈ ਰਹੀ। ਤਾਂ ਹੁਣ ਜਿਨ੍ਹਾਂ ਭਰਾਵਾਂ ਨੇ ਲਈ ਆ, ਉਹਨਾਂ ਕੋਈ ਨਾ ਕੋਈ ਸੋਚ ਕੇ ਗੱਲਬਾਤ ਜ਼ਮੀਨ ਖਰੀਦ ਲਈ ਆ, ਤੇ ਮਾਲਕਾਂ ਨੇ ਜ਼ਮੀਨ ਵੇਚਤੀ ਸੀ ਤੇ ਹੁਣ ਨਵੇਂ ਮਾਲਕ ਬਣੇ ਆ। ਤੇ ਨਵੇਂ ਮਾਲਕਾਂ ਨੇ ਇਹ ਪਨੀਰੀ ਬੀਜੀ ਆ ਤੇ ਇਹ ਪਨੀਰੀ ਹੈਗੀ ਆਪਣੀ। ਆਪਾਂ ਇਹ ਪਨੀਰੀ ਬੀਜੀ ਸੀ, ਛੇ ਮਰਲੇ ਪਨੀਰੀ ਆ। ਇਹ ਤਾਇਆ ਜੀ ਉਹਨਾਂ ਨੇ ਬੀਜੀ ਆ ਪਨੀਰੀ, ਲਗਭਗ ਛੇ ਕੁ ਮਰਲੇ ਇਹ ਵੀ ਆ। ਤੇ ਬੀਜ ਨਵਾਂ ਪਾਇਆ ਸੀ। ਹੁਣ ਜਦੋਂ ਪੂਰੀ ਹੋ ਜਾਏਗੀ ਪਨੀਰੀ, ਝੋਨਾ ਲੱਗੂਗਾ, ਫਿਰ ਪਤਾ ਲੱਗੇਗਾ ਕਿ ਕਿੰਨੀ ਜਗ੍ਹਾ ਦੇ ਵਿੱਚ ਇਹ ਪਨੀਰੀ ਲੱਗਦੀ ਆ। ਮੈਂ ਉਦੋਂ ਵੀ ਗੱਲ ਕੀਤੀ ਸੀ ਕਿ ਬੀਜਾਂ ਦੇ ਰੇਟ ਇੰਨੇ ਕੁ ਮਹਿੰਗੇ ਹੋ ਗਏ ਬੀਜਾਂ ਦੇ ਜੋ ਕਿ ਜ਼ਿਮੀਂਦਾਰ ਨੂੰ ਵੀ ਬੜੀ ਮੁਸ਼ਕਲ ਨਾਲ ਬੀਜ ਖਰੀਦਣੇ ਪੈਂਦੇ ਆ, ਤੇ ਬੀਜ ਖਰੀਦ ਕੇ ਫਿਰ ਉਹਨੂੰ ਉਗਾਉਣਾ ਪੈਂਦਾ। ਉੱਗਣ ਤੋਂ ਬਾਅਦ ਉਹਦੀ ਜਿਵੇਂ ਪਨੀਰੀ ਦੀ ਗੱਲ ਕਰੀਏ ਤਾਂ ਫਿਰ ਇਹਦੀ ਝੋਨੇ ਦੀ ਲਵਾਈ, ਤਾਂ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਕਿਸਾਨਾਂ ਨੂੰ ਖਾਸ ਕਰਕੇ। ਇਹ ਜਗ੍ਹਾ ਆਪਾਂ ਨੇ ਖਾਲੀ ਛੱਡੀ ਹੈ, ਇਹਦੇ ਵਿੱਚ ਆਪਾਂ ਨੂੰ ਪਨੀਰੀ ਕੋਈ ਨਾ ਕੋਈ ਬੀਜਣੀ ਪਏਗੀ। ਹੋ ਸਕਦਾ ਹੈ ਗਿਆਰਾਂ ਇੱਕੀ ਬੀਜੀਏ ਜਾਂ ਹੋ ਸਕਦਾ ਹੈ ਕੋਈ ਹੋਰ। ਵੈਸੇ ਤਾਂ ਕਿਉਂ ਟਾਈਮ ਹੈ, ਹੁਣ ਹੋਰ ਕੋਈ ਬੀਜਦੇ ਹਾਂ ਤਾਂ ਲੇਟ ਹੋ ਜਾਏਗੀ, ਇਸ ਕਰਕੇ ਗਿਆਰਾਂ ਇੱਕੀ ਬੀਜੀ ਜਾਏਗੀ ਤੇ ਉਹ ਅਜੇ ਕੁਛ ਦਿਨਾਂ ਬਾਅਦ ਬੀਜਾਂਗੇ।
ਤੇ ਇਹ ਸੀਗੀ ਆਪਣੀ ਜਗ੍ਹਾ ਜਿੱਥੇ ਆਪਾਂ ਪਨੀਰੀ ਬੀਜੀ ਆ ਤੇ ਆਪਣੇ ਨਵੇਂ ਗਵਾਂਢੀਆਂ ਨੇ ਬੀਜੀ ਆ। ਪੱਠੇ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਵਧੀਆ ਹੋਏ ਆ, ਗਾਵਾਂ ਤੋਂ ਬਚਾ ਰਹੇ। ਤੇ ਇੱਕ ਦੋ ਸਪਰੇਵਾਂ ਇਹਨਾਂ ਪੱਠਿਆਂ ਨੂੰ ਹੋ ਗਈਆਂ ਨਾ, ਤੇ ਬਹੁਤ ਜ਼ਿਆਦਾ ਵਧੀਆ ਪੱਠੇ ਹੋ ਜਾਣਗੇ, ਕਿਉਂਕਿ ਮਿਕਸ ਪੱਠੇ ਆ, ਇਹਦੇ ਵਿੱਚ ਹੀ ਜਵਾਰ ਆ, ਇਹਦੇ ਵਿੱਚ ਹੀ ਮੱਕੀ ਆ, ਤੇ ਬਹੁਤ ਵਧੀਆ ਹੋ ਜਾਏਗਾ। ਪਾਣੀ ਮੰਗਦੇ ਆ ਪੱਠੇ, ਤੇ ਪਾਣੀ ਕਿਉਂਕਿ ਪਨੀਰੀ ਨੂੰ ਵੀ ਲਾਜ਼ਮੀ ਚਾਹੀਦਾ ਹੁੰਦਾ ਹੈ, ਇਸ ਕਰਕੇ ਪੱਠਿਆਂ ਨੂੰ ਫਿਰ ਨਹੀਂ ਲੱਗ ਪਿਆ। ਇਹ ਪੱਠੇ ਆਪਣੇ ਹੈਗੇ ਆ ਬਰਸੇਮ ਦੇ, ਜੋ ਆਪਣੇ ਘਰ ਦੀ ਬਰਸੇਮ ਹੋਇਆ ਕਰਦੀ ਅਕਸਰ, ਤੇ ਆਪਾਂ ਇਹਨੂੰ ਪਕਾ ਕੇ ਤੇ ਇਹਦਾ ਬੀਜ ਬਣਾ ਲੈਂਦੇ ਆ। ਇਹ ਵੀ ਸੁੱਕੇ ਹੋਏ ਆ। ਅੱਗੇ ਆ ਕੇ ਇਹਦੇ 'ਚ ਵਧੀਆ ਆ ਵੱਤਰ। ਤੇ ਇਹ ਹੁਣ ਪੱਠੇ ਆਪਾਂ ਬੀਜ ਵਾਸਤੇ ਹੋ ਸਕਦਾ ਪਕਾ ਲਾਂਗੇ। ਇੱਧਰ ਆਪਾਂ ਗੰਨੇ ਲਾ ਰੱਖਿਆ, ਗੰਨਿਆਂ ਦੇ ਵਿੱਚ ਸੀਗੀਆਂ ਪਹਿਲਾਂ ਪਿਆਜ਼ ਸੀਗੇ, ਪਿਆਜ਼ ਤੋਂ ਪਹਿਲਾਂ ਆਪਾਂ ਨੇ ਮਟਰ ਲਾਈ ਰੱਖੇ ਸੀ ਸਰਦੀ ਦੇ ਦਿਨਾਂ ਵਿੱਚ, ਤਾਂ ਮਟਰ ਕਾਫੀ ਵਧੀਆ ਹੋਏ ਸੀ। ਮਿਰਚਾਂ ਲੱਗੀਆਂ ਹੋਈਆਂ ਆ, ਜਿਹਦੇ ਵਿੱਚ ਕੋਈ ਬਹੁਤੀਆਂ ਆਪਾਂ ਨੇ ਖਾਦਾਂ ਨਹੀਂ ਪਾਈਆਂ ਜਾਂ ਕੋਈ ਸਪਰੇਆਂ ਨਹੀਂ ਕੀਤੀਆਂ, ਤੇ ਬਹੁਤ ਵਧੀਆ ਆ। ਇੱਕ ਖਾਲੀ ਦੇ ਵਿੱਚ ਮਿਰਚਾਂ ਲਗਾ ਰੱਖੀਆਂ ਆ। ਖੇਤ ਆ ਕੇ ਬਹੁਤ ਹੀ ਸੰਤੁਸ਼ਟੀ ਮਿਲਦੀ ਆ, ਕਿਉਂਕਿ ਜ਼ਮੀਨ ਚਾਹੇ ਥੋੜ੍ਹੀ ਆ ਚਾਹੇ ਘੱਟ ਆ, ਪਰ ਖੇਤ ਦਾ ਜੋ ਨਜ਼ਾਰਾ ਆ ਅਲੱਗ ਹੀ ਆ। ਤੇ ਕਿੰਨੇ ਦਿਨ ਹੋ ਗਏ ਖੇਤ ਆਏ ਨਹੀਂ, ਤਾਂ ਵਧੀਆ ਨਹੀਂ ਲੱਗ ਰਿਹਾ ਸੀ, ਤੇ ਅੱਜ ਹੁਣ ਬਣਿਆ ਸਮਾਂ, ਪਹੁੰਚੇ ਆਪਾਂ ਖੇਤ। ਵਧੀਆ ਲੱਗ ਰਿਹਾ ਖੇਤ ਆ ਕੇ, ਕਿਉਂਕਿ ਸਾਹਮਣੇ ਤਾਂ ਸੂਰਜ ਵੀ ਪੈ ਰਿਹਾ। ਕਿਉਂਕਿ ਇੱਥੇ ਹਾਲ ਬਹੁਤ ਮਾੜਾ ਆ, ਚੋਰ ਜਦੋਂ ਆਉਂਦੇ ਆ ਤਾਂ ਤਾਰ ਤੂਰ ਵੱਢ ਕੇ ਲੈ ਜਾਂਦੇ ਆ, ਤੇ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਆ। ਬਾਕੀ ਚਲੋ ਦੁਨੀਆਦਾਰੀ ਆ, ਕਦੇ ਘਾਟੇ ਕਦੇ ਵਾਧੇ, ਇਸੇ ਤਰ੍ਹਾਂ ਚੱਲੀ ਜਾਣੀ ਆ। ਬਸ ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤ ਰੱਖੇ, ਆਪਣੀ ਤਾਂ ਇਹੀ ਰਿਕੁਐਸਟ ਆ ਵਾਹਿਗੁਰੂ ਅੱਗੇ ਕਿ ਕੋਈ ਵੀ ਜਿਵੇਂ ਵੀ ਆ ਉਹਨੂੰ ਬਸ ਤੰਦਰੁਸਤ ਰੱਖ, ਕਿਉਂਕਿ ਚੰਗੇ ਮਾੜੇ ਦਿਨ ਸਭ ਤੇ ਆਉਂਦੇ ਰਹਿੰਦੇ ਆ।
ਇਹ ਦਰਖਤ ਤੇ ਤੁਹਾਨੂੰ ਨਜ਼ਰ ਆਉਂਦਾ ਹੋਣਾ, ਹੁਣ ਪੱਤੇ ਵਿਰਲੇ ਵਿਰਲੇ ਆ, ਤੇ ਜਦੋਂ ਇਹ ਆਪਦੇ ਟਾਈਮ ਤੇ ਹੁੰਦੇ ਆ ਤੇ ਪੱਤੇ ਇੰਨੇ ਜ਼ਿਆਦਾ ਹੋ ਜਾਂਦੇ ਆ ਕਿ ਆਪਾਂ ਨੂੰ ਜੋ ਪੱਠੇ ਹੁੰਦੇ ਆ ਤੇ ਪੱਠਿਆਂ ਦੇ ਵਿੱਚ ਪੱਤੇ ਪੱਤੇ ਹੀ ਹੋ ਜਾਂਦੇ ਆ, ਤੇ ਪੱਤੇ ਵੀ ਬਹੁਤ ਚੌੜੇ ਚੌੜੇ ਹੁੰਦੇ ਆ। ਲਗਭਗ ਇਹ ਸਾਰੇ ਦਰਖਤ ਐਂ ਪੂਰੇ ਹਰੇ ਹੋਣ ਲੱਗ ਗਏ ਆ। ਬਕੈਣਾ ਇੱਧਰ ਆ, ਇੱਧਰ ਨਜ਼ਰ ਆਉਂਦੀਆਂ ਆ। ਉੱਪਰ ਕਾਂ ਵੀ ਮੰਡਰਾਉਂਦੇ ਪਏ ਆ। ਤੇ ਇਹ ਸੀਗਾ ਅੱਜ ਦਾ ਆਪਣਾ ਦਿਨ, ਕਿਉਂਕਿ ਦਿਨ ਜਿਹੜਾ ਵਿਚਕਾਰਲੇ ਟਾਈਮ ਦੁਪਹਿਰ ਦਾ ਆਪਾਂ ਉਹ ਫੀਲਡ ਵਿੱਚ ਬਿਤਾਇਆ ਆ, ਤੇ ਹੁਣ ਆਪਾਂ ਖੇਤ ਆ ਗਏ। ਖੇਤ ਆ ਕੇ ਖੇਤ ਦਾ ਜੋ ਨਜ਼ਾਰਾ ਖੁਦ ਦੇਖਿਆ, ਤੁਹਾਨੂੰ ਦਿਖਾਇਆ। ਤੇ ਉਮੀਦ ਕਰਦਾ ਵੀਡੀਓ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰਨਾ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦੇ ਬਟਨ ਨੂੰ ਕਰ ਲਓ ਕਲਿੱਕ, ਤਾਂ ਜੋ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਰੱਬ ਰਾਖਾ।